ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ, ਸ਼ਹੀਦ ਬਾਬਾ ਜੀਵਨ ਸਿੰਘ ਸਾਹਿਬ ਜੀ, ਉਹਨਾਂ ਦੇ ਪਵਿੱਤਰ ਅਸਥਾਨ ਤਰਨਤਾਰਨ ਰੇਲਵੇ ਸਟੇਸ਼ਨ ਦੇ ਸਾਹਮਣੇ ਜੋ ਬਾਬਾ ਮੇਜਰ ਸਿੰਘ ਹੁਣਾਂ ਵੱਲੋਂ ਸੇਵਾ ਚਲਾਈ ਜਾ ਰਹੀ ਆ। ਸਾਧ ਸੰਗਤ ਜੀ, ਇਹ ਜੋ 19 ਤਰੀਕ ਨੂੰ ਨਿਸ਼ਾਨ ਸਾਹਿਬਾਂ ਦੀ ਸੇਵਾ, ਸਿੰਘਾਂ ਦੇ ਮਨਾਂ ਵਿੱਚ ਬੜਾ ਉਤਸ਼ਾਹ ਸੀ ਤੇ ਬਾਬਾ ਮੇਜਰ ਸਿੰਘ ਸਾਹਿਬ ਜੀ ਸਾਰਾ ਦਿਨ ਹੀ ਹਾਜ਼ਰੀ ਵਿੱਚ ਰਹੇ ਆ, ਨਾਲ ਆਪ ਸੇਵਾ ਕਰਦੇ ਰਹੇ ਆ, ਸਾਰਾ ਦਿਨ ਸੰਗਤਾਂ ਦੇ ਨਾਲ ਵਿਚਰੇ ਮਹਾਂਪੁਰਖ। ਤੇ ਸਾਧ ਸੰਗਤ ਜੀ, ਇਹ ਇੱਕ ਆਪਾਂ ਵੀਡੀਓ ਪਹਿਲਾਂ ਵੀ ਪਾਈ ਆ ਤੇ ਇਹ ਜਿਹੜੀ ਵੀਡੀਓ ਆ, ਇਹ ਨਰੋਲ ਨਿਸ਼ਾਨ ਸਾਹਿਬਾਂ ਦੀ ਆ, ਕਿਵੇਂ ਕਿਵੇਂ ਨਿਸ਼ਾਨ ਸਾਹਿਬਾਂ ਦੀ ਤਿਆਰੀ ਹੋਈ ਆ। ਇਹ ਵੇਖੋ, ਇਹ ਜਿਹੜੇ ਆਪਾਂ ਖਿੱਚਾਂ ਵਾਸਤੇ ਖਿੱਚਾਂ ਗੱਡਣ ਡਏ ਆ, ਬੜਾ ਕਰੜਾ ਥਾਂ, ਬੜੀ ਜਿਲਬ, ਸਭ ਪਤਾ ਨਹੀਂ ਕੀ ਕੀ ਇੱਥੇ ਸੁੱਟਿਆ ਸੀ। ਜਦੋਂ ਬੋਕੀ ਮਾਰਦੇ ਸਨ ਸਿੰਘ ਤੇ ਬੋਕੀ ਪਿਛਾਂਹ ਨੂੰ ਆਉਂਦੀ ਸੀ, ਪਰ ਸਿੰਘਾਂ ਦੇ ਮਨ 'ਚ ਵੀ ਬੜਾ ਜੋਸ਼ ਸੀ, ਕਿਉਂ ਦੋ ਦੋ ਜਾਣੇ ਲੱਗ ਕੇ, ਤਿੰਨ ਤਿੰਨ ਜਾਣੇ ਲੱਗ ਕੇ ਪੂਰੇ ਜੋਸ਼ ਨਾਲ ਇਹ ਟੋਏ ਕੱਢੇ ਆ। ਬੋਕੀ ਇੱਕਦਮ ਪਿਛਾਂਹ ਨੂੰ ਆਉਂਦੀ ਸੀ। ਤੇ ਇਹ ਖੰਡਾ ਸਾਹਿਬ ਜੋ ਗਿਣਤੀ ਮਿਣਤੀ ਕਰਕੇ ਤਿਆਰੀ ਕੀਤੀ ਆ। ਤੇ ਇਹ ਜਿਹੜਾ ਨਿਸ਼ਾਨ ਸਾਹਿਬ ਆ, ਇਹ ਜਿਹੜਾ 1983 ਦਾ ਇੱਥੇ ਝੁੱਲਿਆ ਵਾ, ਫੌਜੀ ਵੀਰਾਂ ਵੱਲੋਂ ਇਹ ਜਿਹੜੀ ਸੇਵਾ ਹੋਈ ਆ। ਤੇ ਸਾਧ ਸੰਗਤ ਜੀ, ਇਹ ਵੀ ਆ ਵੇਖੋ, 1983 ਲਿਖਿਆ ਵਾ, ਪੱਥਰ ਲੱਗਾ ਵਾ। ਤੇ ਇਹਦੇ ਨਾਲ ਹੀ ਹਟ ਕੇ ਦੋ ਤਿੰਨ ਕਰਮਾਂ ਤੇ ਨਿਸ਼ਾਨ ਸਾਹਿਬ ਦੂਜਾ ਜਿਹੜਾ ਹੁਣ ਝੁਲਾਇਆ ਜਾ ਰਿਹਾ ਵਾ। ਇਹ ਸਿੰਘ ਨੇ ਬੜੀ ਸੇਵਾ ਕੀਤੀ ਆ, ਆਂਹਦੇ ਸੀ ਨਹੀਂ ਰਹਿਣ ਦਿਓ, ਰਹਿਣ ਦਿਓ, ਪਰ ਇਹਨੇ ਜਿਹੜੇ ਕੜਿੱਕੇ ਜਿਹੇ ਬਣਾਏ ਆ, ਬੜੇ ਬਹੁਤ ਕੰਮ ਦਿੱਤਾ। ਉਹ ਕੰਮ ਇਸ ਤਰ੍ਹਾਂ ਦਿੱਤਾ ਕਿ ਨਿਸ਼ਾਨ ਸਾਹਿਬ ਤਾਂ ਚੁਬਾਰੇ ਤੇ ਚੜ੍ਹਾ ਕੇ ਤੇ ਫੇਰ ਉੱਤੇ ਜਾ ਕੇ ਖੰਡਾ ਸਾਹਿਬ ਲਾਇਆ ਵਾ। ਤੇ ਉੱਤੇ ਚੜ੍ਹਾਉਣ ਵਾਸਤੇ ਇਹ ਬੱਲੀਆਂ ਦਾ ਬੜਾ ਸਹਾਰਾ ਰਿਹਾ, ਕਿਉਂਕਿ ਜਦੋਂ ਨਿਸ਼ਾਨ ਸਾਹਿਬ ਉੱਚਾ ਚਲੇ ਗਿਆ, ਫਿਰ ਹੱਥ ਤੇ ਪੈਂਦੇ ਨਹੀਂ ਸੀ। ਤੇ ਫਿਰ ਇਹ ਸਿੰਘ ਨੇ ਦੋ ਤਿੰਨ ਕੜਿੱਕੇ ਬਣਾਏ ਸਨ, ਬੜਾ ਇਹਨਾਂ ਨੇ ਕੰਮ ਦਿੱਤਾ ਵਾ। ਆ ਵੇਖੋ ਕਿਵੇਂ ਸਿੰਘ ਉੱਤੇ ਚੜ੍ਹ ਕੇ ਚੁਬਾਰੇ ਤੇ ਸਾਰੇ ਪਾਸਿਆਂ ਤੋਂ ਰੱਸੇ ਪਾ ਕੇ ਪਹਿਲਾਂ ਨਿਸ਼ਾਨ ਸਾਹਿਬ ਉੱਤੇ ਖਿੱਚ ਕੇ ਉੱਤੇ ਜਾ ਕੇ ਫਿਰ ਖੰਡਾ ਸਾਹਿਬ ਦੀ ਜਿਹੜੀ ਸੇਵਾ ਵਾ ਉੱਤੇ ਜਾ ਕੇ ਹੋਈ ਆ। ਉੱਤੇ ਖੰਡਾ ਸਾਹਿਬ ਲਾ ਕੇ ਤੇ ਫੇਰ ਨਿਸ਼ਾਨ ਸਾਹਿਬ ਝੁਲਾਇਆ ਗਿਆ ਵਾ। ਵੇਖੋ, ਇਹ ਇਹਨਾਂ ਦੇ ਸਹਾਰੇ ਆ ਪੌੜੀਆਂ ਦੇ ਤੇ ਇਹ ਕੜਿੱਕਿਆਂ ਦੇ ਸਹਾਰੇ ਹੀ ਆਪਾਂ ਇਹ ਤਾਂਹ ਚੁੱਕ ਕੇ ਤੇ ਇਹਦੀ ਸੇਵਾ ਹੋਈ ਆ। ਪਹਿਲੇ ਦਿਨ 19 ਤਰੀਕ ਨੂੰ ਤੇ ਫਿਰ ਜ਼ਿਆਦਾ ਹਨੇਰਾ ਹੋ ਗਿਆ ਸੀ, ਇਸ ਕਰਕੇ ਮਹਾਂਪੁਰਖਾਂ ਨੇ ਸੰਗਤ ਨੂੰ ਬੇਨਤੀ ਕੀਤੀ ਕਿ ਅੱਜ ਰਹਿਣ ਦਿਓ। ਤੇ ਬੜਾ ਸ਼ਾਮ ਤੱਕ ਜ਼ੋਰ ਤੇ ਲਾਇਆ ਸੀ ਕਿ ਝੁਲਾ ਦਈਏ, ਪਰ ਸੰਗਤ ਘੱਟ ਹੋਣ ਕਰਕੇ ਤੇ ਇੱਕ ਦਰਖਤ ਬੜੇ ਸੀ, ਪੂਰਾ ਜ਼ੋਰ ਨਹੀਂ ਸੀ ਪੈਂਦਾ ਕਿਸੇ ਪਾਸਿਓਂ ਸੰਗਤ ਦਾ। ਤੇ ਸਿੰਘ ਸਾਹਿਬ ਬੇਅੰਤ ਫੌਜਾਂ ਇੱਥੇ ਪਹੁੰਚੀਆਂ ਸਨ। ਮਹਾਂਪੁਰਖ ਆਪ ਵੀ ਸਾਰਾ ਦਿਨ ਹੀ ਨਾਲ ਹਾਜ਼ਰੀ 'ਚ ਰਹੇ। ਬਹੁਤ ਜ਼ੋਰ ਲਾਇਆ ਸੰਗਤ ਨੇ ਤੇ ਪਰ ਫਿਰ ਦੂਜੇ ਦਿਨ ਜਾ ਕੇ ਇਹ ਸੇਵਾ ਜਿਹੜੀ ਸੰਪੂਰਨ ਹੋਈ ਆ। ਇਹ 20 ਤਰੀਕ ਨੂੰ, 20 ਤਰੀਕ ਨੂੰ ਜਾ ਕੇ ਨਿਸ਼ਾਨ ਸਾਹਿਬ ਜਿਹੜੇ ਝੂਲੇ ਆ। ਫਿਰ ਦੋ ਟਰੈਕਟਰ ਲਿਆਂਦੇ ਦੂਜੇ ਦਿਨ। ਤੇ ਆਹ ਵੇਖੋ, ਹੁਣ ਨਿਸ਼ਾਨ ਸਾਹਿਬ ਟਰੈਕਟਰਾਂ ਦੇ ਨਾਲ ਤੇ ਸੰਗਤ ਦੇ ਨਾਲ ਖਿੱਚ ਕੇ ਝੁਲਾਇਆ ਵਾ। ਬੜੀ ਕਿਰਪਾ ਹੋਈ ਸਤਿਗੁਰਾਂ ਦੀ। ਫਿਰ ਤੇ ਦੂਜੇ ਦਿਨ ਪਤਾ ਹੀ ਨਹੀਂ ਲੱਗਾ ਵੀ ਕਿਹੜੇ ਵੇਲੇ ਇਹ ਨਿਸ਼ਾਨ ਸਾਹਿਬ ਝੂਲ ਗਿਆ। ਤੇ ਟਰੈਕਟਰਾਂ ਨਾਲ ਜੁਰਕਾ ਲਾਇਆ ਤੇ ਸਤਿਗੁਰਾਂ ਦੀ ਕਿਰਪਾ ਹੋ ਗਈ ਆ। ਬੜੇ ਸਿੰਘਾਂ ਦੇ ਮਨ 'ਚ ਉਤਸ਼ਾਹ, ਬੜਾ ਚਾਅ, ਬੜੇ ਜੈਕਾਰੇ ਸਿੰਘ ਛੱਡਦੇ ਸਨ ਤੇ ਬੜੀਆਂ ਹੀ ਖੁਸ਼ੀਆਂ ਸੀ ਸਾਰੀਆਂ ਸੰਗਤਾਂ ਦੇ ਮਨਾਂ 'ਚ। ਤੇ ਉਹ ਪਰਿਵਾਰ ਦਾ ਵੀ ਧੰਨਵਾਦ ਜਿਨ੍ਹਾਂ ਨੇ ਇਹ ਸੇਵਾ ਕੀਤੀ ਆ, ਜਿਨ੍ਹਾਂ ਨੇ ਬਾਬਾ ਜੀਵਨ ਸਿੰਘ ਜੀਆਂ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਸੀ ਕਿ ਸਾਨੂੰ ਭੁਝੰਗੀ ਦੀ ਦਾਤ ਬਖਸ਼ੋ ਤੇ ਅਸੀਂ ਸੇਵਾ ਕਰਾਂਗੇ। ਉਸ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ। ਉਹ ਨਾਲ ਆਪ ਸੇਵਾ ਕਰਕੇ ਗਏ ਆ। ਜਿੱਥੋਂ ਤੱਕ ਮੇਰਾ ਖਿਆਲ ਸੀ ਕਿ ਉਹ ਨਿਸ਼ਾਨ ਸਾਹਿਬਾਂ ਦੀ ਸੇਵਾ ਹੀ ਕਰਦੇ ਸਨ ਸਿੰਘ ਉਹ। ਤੇ ਆਹ ਵੇਖੋ, ਹੁਣ ਨਿਸ਼ਾਨ ਸਾਹਿਬ ਝੂਲ ਗਏ ਆ, ਐਨ ਖਿੱਚਾਂ ਖੁੱਚਾਂ ਬੰਨ੍ਹਣ ਡਏ ਆ। ਤੇ ਬਿਲਕੁਲ ਆਹ ਵੇਖ ਲਓ, ਚੋਲਾ ਸਾਹਿਬ ਦੀ ਸੇਵਾ ਹੋ ਗਈ ਆ। ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।